ਵੀ ਨਿਊ ਪੌਕੀ ਆਤਾ ਹੈ ਸਾਟਕ ਹੈਗੇ ਫਿਰ ਇਹ ਕੁਰਸੀ ਕਿੰਨੀ ਦੀ ਆਂਦੇ 18 18 500 ਰੁਪਏ ਦੀ ਹਾਂ ਨਾ ਲੈ ਉਹ ਰਿਸਟਰ ਲੈ ਆ ਮਤਲਬ ਦੇਖੋ ਤੁਸੀਂ ਐਦਾਂ ਨਾ ਇਥੋਂ ਤਿਹਰੋ ਬੀਖਾਦੇ ਹੋ ਤੁਸੀਂ ਘਰ ਚਲਾਉਂਦੇ ਹੋ ਤੇ ਇਹਨੂੰ ਤੁਸੀਂ ਮੈਂ ਕਹਣਾ ਕਿ ਬਾਅਦ ਹੀ ਸੜਕ ਨਾਲ ਵੀ ਮਾਰਾ ਬਣਾਇਆ ਹੋਇਆ ਹੈ ਲਓ ਜੀ ਮੈਡਮ ਦੇ ਕਿਸਰੇ ਹੈਗਾ ਹਾਂ ਮੈਨੂੰ ਲੱਗਦਾ ਨਹੀਂ ਲਾਇਦਾ ਤੁਸੀਂ ਨਹੀਂ ਸਮਝ ਸਮਾਇਆ ਬਹੁਤ ਮਾਰੀ ਗੱਲ ਹੈ ਬਿਨਾ ਕੰਮ ਤੋਂ ਹੰਦਰਾਣਾ ਸੈਕਟਰ ਬਣਾ ਅਹੀਂ ਆਪੇ ਕਿ ਆਣਾ ਤੇ ਕਿੰਨਾ ਕੀ ਵੜੇਗਾ ਪਤਾ ਹੋਵੇ ਘੱਟ ਵਰਨਾ ਐਡੀਸੀ ਸਾਹਮਣੇ ਕਾਉਂ ਅਨਾਰਮ ਅਬਸੋਲੂਟਲੀ ਲੋ ਅਨਾਰਮ ਰਜਿਸਟਰ ਮੈਂ ਕਾਉਂ ਮੈਂ ਗਾ ਕੇ ਪੈ ਮੈਂ ਹੀ ਕਹਾਂਗਾ ਕਿ ਅਸੀਂ ਬੜੇ ਖੁਸ਼ ਨਸੀਬ ਆ ਸਾਰੇ ਜਿਹੜੇ ਵਧੀਆਂ ਤਨਖਾਹਾਂ ਲੈ ਰਹੇ ਆ ਵਧੀਆਂ ਕੁਰਸੀਆਂ ਤੇ ਬੈਠੇ ਆ ਇੱਜ਼ਤ ਮਾਨ ਸਭ ਕੁਝ ਮਿਲਦੇ ਆ ਜੀ ਅਸੀਂ ਆਪਣੇ ਪਿੰਡਾਂ ਚ ਆਪਣੇ ਸ਼ਹਿਰਾਂ ਚ ਉਹ ਬੱਚਾ ਧੀ ਮਾਰੀ ਜਿੰਨਾ ਕੋ ਰੋਜੀ ਰੋਟੀ ਲਈ ਵੀ ਕੁਛ ਨਹੀਂ ਹੈ ਤੇ ਇਸੇ ਸਬੰਧੀ ਹੀ ਵੀਰੇ ਸਾਨੂੰ ਸੀਐਮ ਸਾਹਿਬ ਵੱਲੋਂ ਸਾਰਿਆਂ ਵੱਲੋਂ ਹਦਾਇਤ ਆ ਕਿ ਟਾਈਮ ਟੂ ਟਾਈਮ ਦਫ਼ਤਰ ਆਣਾ ਤੇ ਟਾਈਮ ਟੂ ਟਾਈਮ ਜਾਣਾ ਤਾਂ ਕਿ ਲੋਕਾਂ ਦੀ ਖੱਜਲ ਖਰਾਬੀ ਨਾ ਹੋਵੇ ਇਸੇ ਸਬੰਧੀ ਮੈਂ ਤਹਿਸੀਲਦਾਰ ਓਫਿਸ 81 ਕਾ ਟਾਈਮ ਤੇ ਮਿਸਾਕੋਤ ਕਿ तकरीबन 8:30 ਵਜੇ ਤੇ ਅੱਜ ਮੈਂ ਬੀਡੀਪੀ ਦਫਤਰ ਵੀ ਗਿਆ ਗੁਰਦਾਸਪੁਰ ਤੇ ਇਸ ਤਰ੍ਹਾਂ ਹੀ ਮੈਂ ਹਰ ਦਫਤਰ ਜਾਵਾਂਗਾ ਮੇਰਾ ਇੱਕੋ ਹੀ ਸਾਰਿਆਂ ਨੂੰ ਸਖਤ ਨਿਰਦੇਸ਼ ਹੈ ਮੈਸੇਜ ਹੈ ਬੇਨਤੀ ਹੈ ਰਿਕੁਐਸਟ ਹੈ ਕਿ ਅਸੀਂ ਪੂਰੇ ਜੋ ਹਰ ਆਫਿਸ ਟਾਈਮ ਅੱਛੇ ਟਾਈਮ ਤੇ ਆਣਾ ਹੈ ਲੋਕਾਂ ਦੀ ਵੱਧ ਵੱਧ ਸਹੂਲਤ ਦੇਣੀ ਹੈ ਤੇ ਟਾਈਮ ਤੇ ਜਾਣਾ ਹੈ ਜਿਹੜੇ ਗੈਰ ਹਾਜ਼ਰ ਪਾਇਆ ਗਿਆ ਉਹਨਾਂ ਨੂੰ ਅਸੀਂ ਸ਼ੋ ਕੋਈ ਨੋਟਿਸ ਕੱਢੇ ਹੈ ਉਹਨਾਂ ਨੂੰ ਟਾਈਮ ਦਿੱਤਾ ਕਿ ਆਪਣਾ ਜਵਾਬ ਦਿੱਤਾ ਜਾਵੇ ਕਿਉਂ ਪਾਏ ਗਏ ਜੇ ਉਹਨਾਂ ਦੇ ਸਾਨੂੰ ਬਾਚਣ ਜੋਗ ਜੇ ਕੋਈ ਰੀਜਨ ਕੋਈ ਜਾਨਵਰ ਰੀਜਨ ਕੋਈ ਬਿਮਾਰ ਹੋ ਗਿਆ ਜਾਂ ਕੋਈ ਕਿਤੇ ਟ੍ਰੈਫਿਕ ਸੱਜ ਗਿਆ ਜਾਂ ਕਿਤੇ ਜੀ ਹੋ ਗਈ ਹੈ ਉਹ ਅਸੀਂ ਉਹਨੂੰ ਬਾਚਾਂਗੇ ਜੇ ਕੋਈ ਉਹ ਜਿਆ ਸਾਨੂੰ ਕਾਰਨ ਆਂਦਾ ਜਿਹੜਾ ਬਿਲਕੁਲ ਵੀ ਬਾਚਿਆ ਨਹੀਂ ਦਾ ਸਕਦਾ ਉੱਥੇ ਸਖਤੋ ਸਖਤ ਕਾਰਵਾਈ ਕਰਾਂਗੇ